ਸਾਥੀਓ, ਅੱਜ ਸਾਹਿਤਕ ਸੱਥ ਖਰੜ ਵੱਲੋਂ ਸਭ ਨੂੰ ਜੀ ਆਇਆਂ ਤੇ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਖਰੜ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਵਿਖੇ ਅੱਜ ਸਾਹਿਤਕ ਸੱਥ ਖਰੜ ਵੱਲੋਂ ਪ੍ਰੋਗਰਾਮ ਕੀਤਾ ਜਾ ਰਿਹਾ 16 ਨਵੰਬਰ 2025 ਤੇ ਕਾਫੀ ਸਾਹਿਤਕਾਰ ਪਹੁੰਚ ਚੁੱਕੇ ਨੇ।
ਲੇਕਿਨ ਸਭ ਕੁਝ ਡਾਟਾ ਖਤਮ ਹੋ ਗਿਆ ਸਾਰਾ।
ਪ੍ਰੋਗਰਾਮ ਸ਼ੁਰੂ ਹੋਣ ਵਾਲਾ ਹੈ।
ਸਪੀਕਰਾਂ 'ਚ ਬੋਲਦੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੈਠੋ, ਥੋੜਾ ਇੱਧਰ ਨੂੰ ਕਰ ਲਓ ਜੀ। ਕੁਰਸੀ ਚੁਕਾ ਦੇ, ਇੱਕ ਕੁਰਸੀ ਚੱਕੇ ਤੇ ਲਿਆ ਆ ਚੱਕ ਦੇ।
ਇਹ ਵਿੱਚੋਂ ਚੱਕੇ।
ਸਭ ਤੋਂ ਪਹਿਲਾਂ
ਲਿਆ ਨਹੀਂ ਰਜਿਸਟਰ? ਰਜਿਸਟਰ ਉਹ ਸਾਹਮਣੇ ਪਿਆ।
ਸਾਹਿਤਕ ਸੱਥ ਖਰੜ ਦੀ ਅੱਜ ਦੀ ਵਿਸ਼ੇਸ਼ ਇਕੱਤਰਤਾ, ਜੋ ਜਿਸ ਤਰ੍ਹਾਂ ਕਿ ਆਪਾਂ ਮੈਸੇਜ ਵਿੱਚ ਸਭ ਨੂੰ ਕਲੀਅਰ ਕੀਤਾ ਸੀ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਸਮਰਪਿਤ ਅੱਜ ਦੀ ਜੋ ਇਕੱਤਰਤਾ ਹੈ ਤੇ ਉਸ ਦੇ ਵਿੱਚ ਸ਼ਾਮਲ ਸਾਰੇ ਹੀ ਦੂਰ ਨੇੜੇ ਤੋਂ ਚੱਲ ਕੇ ਆਏ ਸ਼ਾਇਰ ਦੋਸਤਾਂ ਨੂੰ ਬਹੁਤ ਹੀ ਨਿੱਘੀ ਜੀ ਆਇਆਂ, ਸਤਿਕਾਰ ਭੇਟ। ਤੋਂ ਸਭ ਤੋਂ ਪਹਿਲਾਂ ਆਪਾਂ ਜੋ ਪ੍ਰਧਾਨਗੀ ਮੰਡਲ ਹੈ ਉਸ ਨੂੰ ਸਜਾ ਲਈਏ ਉਸ ਤੋਂ ਪਹਿਲਾਂ, ਤਾਂ ਕਿ ਜੋ ਅਗਲੀ ਕਾਰਵਾਈ ਸਟੇਜ ਸ਼ੁਰੂ ਕੀਤੀ ਜਾ ਸਕੇ। ਤਾਂ ਸਾਡੇ ਲਈ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਜਸਪਾਲ ਸਿੰਘ ਦਸੂਹੀ ਜੀ, ਜੋ ਜਿੱਥੇ ਬਹੁਤ ਹੀ ਵਧੀਆ ਸੂਫੀ ਸ਼ਾਇਰ, ਗਜ਼ਲ ਗੋ ਤੇ ਉਸ ਦੇ ਨਾਲ ਹੀ ਸਮਾਜ ਸੇਵੀ ਦੇ ਤੌਰ ਤੇ ਤੇ ਹੋਰ ਅਨੇਕਾਂ ਜਿਹੜੀਆਂ ਆਪਣੀਆਂ ਸੇਵਾਵਾਂ ਵਾ ਸਮਾਜ ਨੂੰ ਸਮਰਪਿਤ ਜੋ ਕਰ ਰਹੇ ਹਨ, ਤੇ ਸਾਡੇ ਲਈ ਮਾਣ ਦੀ ਗੱਲ ਹੈ ਕਿ ਅੱਜ ਸਾਡੀ ਸੰਸਥਾ ਦੇ ਵਿੱਚ ਬਤੌਰ ਸਾਡੇ ਅੱਜ ਦੇ ਮੁੱਖ ਮਹਿਮਾਨ ਉਹ ਸਾਡੇ 'ਚ ਸ਼ਾਮਲ ਹਨ। ਸੋ ਸਭ ਤੋਂ ਪਹਿਲਾਂ ਬਹੁਤ ਸਤਿਕਾਰ ਸਹਿਤ ਬੇਨਤੀ ਹੈ ਕਿ ਉਹਨਾਂ ਨੂੰ ਮੈਂ ਜਸਵਿੰਦਰ ਕਾਇਰੋਂ ਜੀ ਤੇ ਖੁਸ਼ੀ ਰਾਮ ਕਾਲੇਵਾਲ ਜੀ ਬੇਨਤੀ ਕਰਾਂਗਾ ਕਿ ਉਹਨਾਂ ਨੂੰ ਲੈ ਕੇ ਸਟੇਜ ਤੇ ਆਉਣ ਦੀ ਕਿਰਪਾਲਤਾ ਕਰਨ, ਤਾਂ ਕਿ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ। ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ। ਉਹਨਾਂ ਦੇ ਨਾਲ ਸੁਰਜੀਤ ਸੁਮਨ ਜੀ, ਐਡੀਟਰ ਸੁਰਸਾਂਝ, ਉਹਨਾਂ ਨੂੰ ਬੇਨਤੀ ਕਿ ਉਹ ਵੀ ਨਾਲ ਬੈਠਣ ਦੀ ਕਿਰਪਾਲਤਾ ਕਰੋ। ਅਲੱਗ-ਅਲੱਗ ਹਰ ਵਾਰੀ ਆਪਾਂ ਇਸ ਦੇ ਨਾਲ ਜਸਵਿੰਦਰ Kainor ਜੀ, ਪ੍ਰਧਾਨ ਸਾਹਿਤਕ ਸੱਥ ਖਰੜ, ਉਹਨਾਂ ਨੂੰ ਬੇਨਤੀ ਹੈ ਕਿ ਉਹ ਨਾਲ ਸ਼ੋਭਿਤ ਹੋਣਗੇ। ਅੱਜ ਦੀ ਜਿਵੇਂ ਪਹਿਲਾਂ ਜ਼ਿਕਰ ਕੀਤਾ ਕਿ ਸਾਰਿਆਂ ਨੂੰ ਪਹਿਲਾਂ ਹੀ ਇੱਕ ਮੈਂ ਫਿਰ ਬੇਨਤੀ ਕਰਦੇ ਹਾਂ ਕਿ ਕਿਉਂਕਿ ਜਦੋਂ ਆਪਾਂ ਕੋਈ ਵਿਸ਼ੇਸ਼ ਪ੍ਰੋਗਰਾਮ ਰੱਖਦੇ ਹਾਂ ਤਾਂ ਖਾਸ ਕਰਕੇ ਜਦੋਂ ਧਾਰਮਿਕ ਪ੍ਰੋਗਰਾਮ ਤੇ ਜੇ ਆਪਾਂ ਗੁਰੂਆਂ ਨੂੰ ਸਮਰਪਿਤ ਕੋਈ ਪ੍ਰੋਗਰਾਮ ਕਰਦੇ ਹਾਂ ਤਾਂ ਉਹਦੀ ਮਰਿਆਦਾ ਦਾ ਧਿਆਨ ਰੱਖਣਾ ਵੀ ਬਹੁਤ ਜ਼ਰੂਰੀ ਹੁੰਦਾ ਹੈ, ਕਿਉਂਕਿ ਕਈ ਵਾਰੀ ਫਿਰ ਨਹੀਂ ਤੇ ਟੀਕਾ ਟਿੱਪਣੀ ਦਾ ਬਹੁਤ ਸਾਹਮਣਾ ਕਰਨਾ ਪੈ ਜਾਂਦਾ। ਸੋ ਇਸ ਕਰਕੇ ਸਾਰਿਆਂ ਨੂੰ ਮੇਰੇ ਹੱਥ ਜੋੜ ਕੇ ਬੇਨਤੀ ਹੈ ਕਿ ਜਿਹੜੀ ਵੀ ਰਚਨਾ ਬੋਲੀ ਜਾਵੇ, ਮੈਂ ਜਿਵੇਂ ਮੈਸੇਜ ਵਿੱਚ ਵੀ ਕਲੀਅਰ ਕਰਤਾ ਸੀ ਕਿ ਗੁਰੂ ਨਾਨਕ ਦੇਵ ਜੀ ਨੂੰ ਸਮਰਪਿਤ ਕੋਈ ਰਚਨਾ ਹੋਵੇ ਬਹੁਤ ਵਧੀਆ ਗੱਲ ਹੈ, ਸਿੱਖ ਇਤਿਹਾਸ ਨਾਲ ਸੰਬੰਧਿਤ ਹੋਵੇ, ਹੋਰ ਕੋਈ ਧਾਰਮਿਕ ਕਿਸੇ ਇਸ ਤਰ੍ਹਾਂ ਦੀ ਹੋਵੇ ਕੋਈ ਰਚਨਾ ਤਾਂ ਉਹ ਵੀ ਬੋਲਣ ਦੀ ਕਿਰਪਾਲਤਾ ਕੀਤੀ ਜਾਵੇ, ਤਾਂ ਕਿ ਆਪਾਂ ਅੱਜ ਦਾ ਜਿਹੜਾ ਸਮੁੱਚਾ ਪ੍ਰੋਗਰਾਮ ਆ ਉਹ ਸਾਰਾ ਗੁਰੂ ਨਾਨਕ ਦੇਵ ਜੀ ਨੂੰ ਸਮਰਪਿਤ ਲਿਖ ਸਕੀਏ। ਸੋ ਇੰਨੀ ਕੁ ਬੇਨਤੀ ਦਾ ਜ਼ਰੂਰ ਧਿਆਨ ਰੱਖਿਆ ਜਾਵੇ। ਤੋ ਵੈਸੇ ਤਾਂ ਜਿਹੜੀ ਮੈਂ ਸਮਝਦਾ ਕਿ ਕੋਈ ਵੀ ਸ਼ਖਸੀਅਤ ਹੈ, ਗੁਰੂਆਂ ਦੇ ਬਾਰੇ ਗੱਲ ਕਰਨੀ ਤਾਂ ਬਹੁਤ ਵੱਡੀ ਦੂਰ ਦੀ ਗੱਲ ਹੁੰਦੀ ਹੈ, ਪਰ ਜਦੋਂ ਆਪਾਂ ਕਿਸੇ ਵੀ ਸ਼ਖਸੀਅਤ ਬਾਰੇ ਕੋਈ ਆਪਾਂ ਗੱਲ ਕਰਨੀ ਹੋਵੇ ਤਾਂ ਉਸ ਦੇ ਸਾਰੇ ਪੱਖਾਂ ਨੂੰ ਸਮਝਣਾ, ਉਹਦੀ ਪੂਰੀ ਸਮੁੱਚੀ ਸ਼ਖਸੀਅਤ ਨੂੰ ਸਮਝਣਾ, ਉਸਦੀ ਪਰਸਨੈਲਿਟੀ ਨੂੰ ਸਮਝਣਾ ਹਰ ਇੱਕ ਦੇ ਵੱਸ ਦਾ ਨਹੀਂ ਹੁੰਦਾ। ਸੋ ਜਿਹੜੇ ਸਾਡੇ ਗੁਰੂ ਸਾਹਿਬਾਨ ਹੋਏ ਆ, ਜਿਨ੍ਹਾਂ ਨੂੰ ਉਹ ਨਿਰੰਕਾਰ ਦੀ ਜੋਤ ਜਿਨ੍ਹਾਂ ਵਿੱਚ ਸਮਰਪਿਤ ਸਾਰਾ ਕੁਝ ਆਪਾਂ ਮੰਨਦੇ ਹਾਂ, ਤਾਂ ਉਹਨਾਂ ਦੇ ਬਾਰੇ ਕੁਝ ਕਹਿਣਾ ਜਾਂ ਲਿਖਣਾ ਜਾਂ ਉਹਨਾਂ ਦੀ ਉਹ ਜਿਹੜਾ ਉਹਨਾਂ ਨੇ ਜੋ ਸਮਾਜ 'ਚ ਆ ਕੇ ਜੋ ਜੀਵਨ ਜੀ ਕੇ ਆਪਣੀਆਂ ਉਦਾਹਰਨਾਂ ਪੇਸ਼ ਕੀਤੀਆਂ, ਉਹਨਾਂ ਨੂੰ ਸਾਰਿਆਂ ਨੂੰ ਵਿਅਕਤ ਕਰਨਾ ਮੈਂ ਸਮਝਦਾ ਕਿ ਕਿਸੇ ਵੀ ਇੱਕ ਮਨੁੱਖ ਦੇ ਵੱਸ ਦੀ ਗੱਲ ਨਹੀਂ ਹੈ। ਪਰ ਫਿਰ ਵੀ ਅੱਡੋ ਅੱਡ ਹਰ ਇੱਕ ਬੰਦੇ ਦੀ ਸੋਚ ਹੁੰਦੀ ਹੈ। ਜਦੋਂ ਆਪਾਂ ਕੋਈ ਰਚਨਾ ਲਿਖਦੇ ਹਾਂ, ਉਸ ਰਚਨਾ ਦੇ ਵਿੱਚ ਆਪਾਂ ਕੋਈ ਉਹਨਾਂ ਦੇ ਇੱਕ ਪੱਖ, ਕੋਈ ਇੱਕ ਅੰਸ਼ ਮਾਤਰ ਆਪਾਂ ਸਮਝਦੇ ਹਾਂ ਕਿ ਆਪਾਂ ਉਹਦਾ ਜ਼ਿਕਰ ਕਰਦੇ ਹਾਂ। ਕਿਸੇ ਨੇ ਕਿਸੇ ਪੱਖ ਨੂੰ ਲੈ ਲਿਆ, ਕਿਸੇ ਨੇ ਕਿਸੇ ਪੱਖ ਨੂੰ ਲੈ ਲਿਆ। ਸੋ ਅਲੱਗ-ਅਲੱਗ ਜਿਵੇਂ ਜਿੰਨੀ ਕੁ ਸਾਡਾ ਸੋਚ ਦਾ ਪੱਧਰ ਹੁੰਦਾ ਹੈ, ਆਪਾਂ ਓਨੀ ਕੁ ਉਸ ਪੱਧਰ ਦੀ ਗੱਲ ਕਰਦੇ ਹਾਂ, ਕਿਉਂਕਿ ਉਹਨਾਂ ਦੀ ਸੋਚ ਨੂੰ, ਉਹਨਾਂ ਦੀ ਉਸ ਪਰਸਨੈਲਿਟੀ ਨੂੰ ਪੂਰਾ ਵਿਅਕਤ ਕਰਨਾ ਤਾਂ ਜੇ ਉਹਨਾਂ ਵਰਗਾ ਕੋਈ ਹੋਏਗਾ ਤਾਂ ਮੈਂ ਸਮਝਦਾ ਉਹੀ ਗੱਲ ਕਰ ਸਕਦਾ। ਅਸੀਂ ਨਹੀਂ ਸਮਝਦੇ ਕਿ ਉਹਨਾਂ ਦੇ ਬਰਾਬਰ ਹੋ ਸਕਦੇ ਹਾਂ। ਸੋ ਪਰ ਫਿਰ ਵੀ ਸਾਡੀ ਇੱਕ ਧਾਰਨਾ ਹੈ, ਕਿਉਂਕਿ ਅਸੀਂ ਉਸ ਵਿਚਾਰਧਾਰਾ ਨੂੰ ਮੰਨਦੇ ਹਾਂ, ਉਹਨਾਂ ਦੀਆਂ ਸਿੱਖਿਆਵਾਂ ਨੂੰ ਮੰਨਦੇ ਹਾਂ, ਤਾਂ ਇਸ ਕਰਕੇ ਉਹਨਾਂ ਨੂੰ ਸਮਰਪਿਤ ਉਹਨਾਂ ਦੇ ਦਿਨ ਚੱਲ ਰਹੇ ਆ ਤੇ ਉਹਨਾਂ ਨੂੰ ਆਪਾਂ ਯਾਦ ਕਰਨ ਦੇ ਤੌਰ ਤੇ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਆਪਾਂ ਕੁਛ ਨਾ ਕੁਛ ਕਹਿ ਸਕੀਏ, ਕੁਛ ਨਾ ਕੋਈ ਗੱਲ ਕਰ ਸਕੀਏ।
ਸੋ ਸਾਡੀ ਅੱਜ ਦੀ ਇਹੀ ਇੱਕ ਕੋਸ਼ਿਸ਼ ਹੈ ਕਿ ਆਪਾਂ ਸਾਰੇ ਆਪਣੀਆਂ ਭਾਵਨਾਵਾਂ ਜਿਹੜੀਆਂ ਉਹਨਾਂ ਦੇ ਪ੍ਰਤੀ ਉਹਨਾਂ ਨੂੰ ਵਿਅਕਤ ਕਰ ਸਕੀਏ ਆਪਣੀਆਂ ਰਚਨਾਵਾਂ ਦੇ ਰਾਹੀਂ, ਆਪਣੇ ਕਿਸੇ ਗੀਤ, ਕਵਿਤਾ ਜਾਂ ਗਜ਼ਲ ਦੇ ਰਾਹੀਂ, ਆਪਣੇ ਬੋਲਾਂ ਦੇ ਰਾਹੀਂ। ਸੋ ਇੰਨੀ ਕੁ ਬੇਨਤੀ ਮੇਰੀ ਇਹ। ਤੇ ਉਸ ਤੋਂ ਬਾਅਦ ਮੈਂ ਸਭ ਤੋਂ ਪਹਿਲਾਂ ਜਸਵਿੰਦਰ Kainor ਜੀ ਨੂੰ ਬੇਨਤੀ ਕਰਾਂਗਾ ਕਿ ਉਸ ਸਮੁੱਚੇ ਸਾਡੇ ਸਾਰੇ ਆਏ ਹੋਏ ਸਾਥੀਆਂ ਦਾ ਪਹਿਲਾਂ ਜੀ ਆਇਆਂ ਕਹਿਣਗੇ, ਉਸ ਤੋਂ ਬਾਅਦ ਅਗਲੀ ਕਾਰਵਾਈ ਸ਼ੁਰੂ ਕਰਾਂਗੇ। ਜਸਵਿੰਦਰ Kainor।
ਸਾਹਿਤਕ ਸੱਥ ਖਰੜ ਦੀ ਅੱਜ ਨਵੰਬਰ ਮਹੀਨੇ ਦੀ ਮੀਟਿੰਗ ਦੇ ਵਿੱਚ ਪਹੁੰਚੇ ਸਾਰੇ ਸਾਹਿਤਕਾਰ ਸਾਥੀਆਂ ਨੂੰ ਜੀ ਆਇਆਂ ਜੀ। ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਅੱਜ ਦਾ ਜਿਹੜਾ ਮੀਟਿੰਗ ਦਾ ਪ੍ਰੋਗਰਾਮ ਹੈ, ਗੁਰੂ ਨਾਨਕ ਸਾਹਿਬ ਸਮਰਪਿਤ ਕਵੀ ਦਰਬਾਰ ਹੈ। ਤੇ ਜਿਵੇਂ ਕਿ ਰਾਏ ਸਾਹਿਬ ਨੇ ਦੱਸਿਆ ਕਿ ਕਿਰਪਾ ਕਰਕੇ ਜੇ ਗੁਰੂ ਨਾਨਕ ਨਾਲ ਸੰਬੰਧਿਤ ਕਿਸੇ ਕੋਲ ਕਵਿਤਾ ਨਹੀਂ ਹੈਗੀ ਤਾਂ ਧਾਰਮਿਕ ਕਵਿਤਾਵਾਂ ਹੀ ਬੋਲੀਆਂ ਜਾਣ। ਅੱਜ ਦੀ ਮੀਟਿੰਗ ਦੇ ਵਿੱਚ ਮੈਡਮ ਨਰਿੰਦਰ ਕੌਰ ਲੌਂਗੀਆ ਪਹੁੰਚੇ ਨੇ। ਇਹਨਾਂ ਨੂੰ ਵੀ ਅੱਜ ਇੱਕ ਸਨਮਾਨ ਪੱਤਰ ਦੇ ਕੇ ਤੇ ਪੁਸਤਕਾਂ ਦਾ ਸੈੱਟ ਦੇ ਕੇ ਸਨਮਾਨਿਤ ਕੀਤਾ ਜਾਣਾ ਹੈ, ਕਿਉਂਕਿ ਸਾਹਿਤ ਸੱਥ ਖਰੜ ਦੀ ਇੱਕ ਸਾਂਝੀ ਪੁਸਤਕ ਨਵੰਬਰ 'ਚ ਸਤੰਬਰ 'ਚ ਰਿਲੀਜ਼ ਹੋਈ ਸੀ। ਇਹ ਮੈਡਮ ਉਸ ਵਕਤ ਬਾਹਰ ਗਏ ਹੋਏ ਸੀ, ਇਹ ਆਪਣਾ ਸਨਮਾਨ ਪੱਤਰ ਉਸ ਵਕਤ ਲੈ ਨਹੀਂ ਸਕੇ। ਕੱਲ੍ਹ ਨੂੰ ਸਪੈਸ਼ਲ ਆਪਾਂ ਫੋਨ ਕਰਕੇ ਬੁਲਾਇਆ, ਇਹ ਵੀ ਸਨਮਾਨ ਇਹਨਾਂ ਨੂੰ ਦੇਣਾ ਹੈ। ਤੇ ਬਾਕੀ ਅੱਜ ਮੀਟਿੰਗ ਵਿੱਚ ਜੋ ਪਹੁੰਚੇ ਨੇ ਉਹਨਾਂ ਦੇ ਨਾਮ ਇਸ ਪ੍ਰਕਾਰ ਹੈ: ਰਾਜਵਿੰਦਰ ਸਿੰਘ ਗੱਡੂ, ਤਰਸੇਮ ਸਿੰਘ ਕਾਲੇਵਾਲ, ਸੁਮਿੱਤਰ ਸਿੰਘ ਦੋਸਤ, ਗੁਰਸ਼ਰਨ ਸਿੰਘ ਕਾਕਾ, ਧਿਆਨ ਸਿੰਘ ਕਾਲੋਂ, ਸੁਰਜੀਤ ਚੀਮਾ, ਹਾਕਮ ਸਿੰਘ ਖਰੜ, ਮਲਕੀਤ ਸਿੰਘ ਨਾਗਰਾ, ਸਰਬਜੀਤ ਸਿੰਘ, ਨਰਿੰਦਰ ਸਿੰਘ ਐਡਵੋਕੇਟ, ਜਸਪਾਲ ਸਿੰਘ ਦੇਸੂਵੀ, ਦਲਵੀਰ ਸਿੰਘ ਸਰੋਆ, ਗੁਰਮੀਤ ਸਿੰਘ ਸਿੰਗਲ, ਖੁਸ਼ੀ ਰਾਮ ਰੋਮਾਣਾ, ਨਰਿੰਦਰ ਸਿੰਘ, ਜਗਤਾਰ ਸਿੰਘ ਜੋਗ, ਗੁਰਸ਼ਰਨ ਸਿੰਘ ਕਾਕਾ, ਮਲਕੀਤ ਸਿੰਘ, ਗੁਰਵਿੰਦਰ ਗੁਰੀ, ਨਰਿੰਦਰ ਕੌਰ ਲੌਂਗੀਆ, ਸੁਮਿੱਤਰ ਸਿੰਘ ਦੋਸਤ ਤੇ ਹੁਣੇ ਹੁਣੇ ਇੰਸਪੈਕਟਰ ਕੇਸਰ ਸਿੰਘ ਵੀ ਪਹੁੰਚ ਚੁੱਕੇ ਹੈ, ਉਹਨਾਂ ਨੂੰ ਵੀ ਜੀ ਆਇਆਂ ਜੀ। ਬਾਕੀ ਅੱਜ ਦੀ ਕਾਰਵਾਈ ਪਿਆਰਾ ਸਿੰਘ ਰਾਏ ਚਲਾਉਣਗੇ। ਧੰਨਵਾਦ।
ਸੋ ਇੱਕ ਵਾਰ ਫੇਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਜੀ ਆਇਆਂ ਨੂੰ। ਤੇ ਪ੍ਰਧਾਨਗੀ ਦੀ ਆਗਿਆ ਨਾਲ, ਆਗਿਆ ਜੀ, ਬਹੁਤ ਬਹੁਤ ਧੰਨਵਾਦ। ਸਭ ਤੋਂ ਪਹਿਲਾਂ ਜਿਵੇਂ ਆਪਾਂ ਪਹਿਲਾਂ ਜ਼ਿਕਰ ਕੀਤਾ ਕਿ ਅੱਜ ਪਹਿਲਾਂ ਤਾਂ ਆਪਣਾ ਕਦੇ ਹੁੰਦਾ ਪ੍ਰੋਗਰਾਮ, ਕਦੇ ਕੋਈ ਆਪਾਂ ਕਿਤਾਬ ਰਿਲੀਜ਼ ਦਾ ਜਾਂ ਹੋਰ ਕਿਸੇ ਗੱਲ ਟੌਪਿਕ 'ਤੇ ਕੋਈ ਗੱਲਬਾਤ ਕਈ ਵਾਰੀ ਹੁੰਦੀ ਆ, ਪਰ ਅੱਜ ਦਾ ਜਿਹੜਾ ਪ੍ਰੋਗਰਾਮ ਆ ਨਿਰੋਲ ਕਵੀ ਦਰਬਾਰ ਹੀ ਰੱਖਿਆ ਗਿਆ ਤਾਂ ਕਿ ਆਪਾਂ ਸਾਰੇ ਜਾਣੇ ਆਪਣੀਆਂ ਰਚਨਾਵਾਂ ਦਾ ਆਨੰਦ ਮਾਣ ਸਕੀਏ, ਆਪਣੀਆਂ ਸੁਣਾ ਵੀ ਸਕੀਏ। ਵੈਸੇ ਤਾਂ ਆਪਾਂ ਹਰ ਇੱਕ ਵਾਰੀ ਸੁਣਦੇ ਹੀ ਹਾਂ ਅਲੱਗ-ਅਲੱਗ ਵਿਸ਼ਿਆਂ ਨਾਲ, ਪਰ ਇੱਕ ਅੱਜ ਜਿਹੜਾ ਇੱਕੋ ਹੀ ਵਿਸ਼ਾ ਰੱਖਿਆ ਗਿਆ ਉਹਦੇ ਨਾਲ ਸੰਬੰਧਿਤ ਸਾਰੀਆਂ ਰਚਨਾਵਾਂ ਸੁਣਾਂਗੇ।
ਸਾਡੇ ਦਰਮਿਆਨ ਸਾਡੇ ਬਹੁਤ ਹੀ ਰਤਨ ਮਾਲਕ ਵਾਲਾ ਜੀ ਪਹੁੰਚ ਚੁੱਕੇ ਆ, ਜੀ ਆਇਆਂ ਨੂੰ। ਸੋ ਸਭ ਤੋਂ ਪਹਿਲਾਂ ਬੇਨਤੀ ਕਰਾਂ ਹਾਕਮ ਸਿੰਘ ਨੱਤਿਆ ਜੀ ਨੂੰ ਕਿ ਉਹ ਆਪਣੀ ਰਚਨਾ ਲੈ ਕੇ ਆਉਣਗੇ। ਹਾਕਮ ਸਿੰਘ ਨੱਤਿਆ, ਉਸ ਤੋਂ ਬਾਅਦ ਤਰਸੇਮ ਸਿੰਘ ਕਾਲੇਵਾਲ ਜੀ ਆਪਣੀ ਰਚਨਾ ਤਿਆਰ।